ਬਹੁਤ ਵੱਡੀਆਂ ਵੱਡੀਆਂ ਇੱਥੇ ਸੂਟਾਂ ਦੀਆਂ ਦੁਕਾਨਾਂ ਵੀ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਆਹ ਟੀ-ਸ਼ਰਟਾਂ ਆ ਗਈਆਂ ਸਾਰੀਆਂ ਕਾਲਰ ਵਾਲੀਆਂ ਨਾ, ਬਹੁਤ ਸਾਰੇ ਕਲਰ ਨੇ।
हाँ जी, लोअर निकर टी शर्ट, आइए जी आइए, लोअर निकर टी शर्ट।
ਲਓ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਚੰਡੀਗੜ੍ਹ ਦੀ ਇੱਕ ਮਾਰਕੀਟ ਦਿਖਾਵਾਂਗੇ ਜਿੱਥੋਂ ਤੁਸੀਂ ਕੱਪੜੇ ਬਹੁਤ ਹੀ ਸਸਤੇ ਰੇਟਾਂ ਤੇ ਜਿਹੜੇ ਲੈ ਸਕਦੇ ਹੋ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ, ਸਾਰੀ ਆਪਾਂ ਮਾਰਕੀਟ ਤੁਹਾਨੂੰ ਦਿਖਾਵਾਂਗੇ। ਆਪਾਂ ਪਹੁੰਚ ਗਏ ਸ਼ਾਸਤਰੀ ਮਾਰਕੀਟ ਸੈਕਟਰ 22। ਆ ਸਾਹਮਣੇ ਬੋਰਡ ਲੱਗਿਆ ਹੋਇਆ, welcome to ਸ਼ਾਸਤਰੀ ਮਾਰਕਿਟ। ਇਹ ਸਾਰੀ ਸ਼ਾਸਤਰੀ ਮਾਰਕੀਟ ਹੈ। ਇੱਥੇ ਸਾਰੇ ਕੱਪੜੇ ਕਾਫੀ ਸਸਤੇ ਰੇਟਾਂ ਤੇ ਜਿਹੜੇ ਮਿਲਦੇ ਨੇ। ਬਹੁਤ ਵੱਡੀ ਮਾਰਕੀਟ ਹੈ ਸਾਰੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਕੁਛ ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਇੱਥੇ ਡੈਕੋਰੇਸ਼ਨ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਜਿਵੇਂ ਆ ਫੁੱਲ ਪਏ ਨੇ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ। ਬਹੁਤ ਵੱਡੀ ਇਹ ਮਾਰਕੀਟ ਹੈ। ਕੁਛ ਕੁ ਮਾਰਕੀਟ ਇੱਧਰ ਬਾਹਰਲੀ ਸਾਈਡ ਵੀ ਹੈਗੀ, ਤੇ ਜਿਵੇਂ ਇੱਥੇ ਆਹ ਕੱਪੜੇ ਲੱਗੇ ਹੋਏ ਨੇ ਹਨਾ, ਇੱਥੇ ਤੁਸੀਂ ਦੇਖ ਸਕਦੇ ਹੋ, ਤੇ ਆਹ ਵੀ ਹੈਗੀ, ਤੇ ਬਾਕੀ ਉਧਰ ਆ ਸਾਰੀ ਮਾਰਕੀਟ ਹੈ। ਦੁਕਾਨਾਂ ਬਹੁਤ ਸਾਰੀਆਂ ਹੈਗੀਆਂ ਨੇ ਇੱਥੇ ਬਣੀਆਂ ਹੋਈਆਂ। ਇੱਥੇ ਮੁੰਡੇ ਵਾਲੇ, ਕੁੜੀਆਂ ਵਾਲੇ ਹਨਾ, ਕੱਪੜੇ ਸਾਰੇ ਤੁਹਾਨੂੰ ਸਸਤੇ ਰੇਟਾਂ ਤੇ ਜਿਹੜੇ ਮਿਲ ਜਾਂਦੇ ਨੇ। 200-200 ਰੁਪਇਆ ਸੇਲ ਜਿਹੜਾ ਲਿਖਿਆ ਹੋਇਆ ਇੱਥੇ ਨਾ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ। ਲਓ ਜੀ, ਐਵੇਂ ਸਾਰਾ ਕੱਪੜਾ ਇੱਥੇ ਲਾਇਆ ਹੁੰਦਾ ਇਸ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ। ਇੱਥੇ ਲੋਰਾਂ ਜਿਹੜੀਆਂ ਪਈਆਂ ਨੇ। ਲਓ ਜੀ, ਕਾਫੀ ਵੱਡੀ ਮਾਰਕੀਟ ਹੈ ਇਹ, ਤੇ ਅੰਦਰ ਵੀ ਆਪਾਂ ਜਾਵਾਂਗੇ। ਤੇ ਆ ਜਿਵੇਂ ਸ਼ੂਜ਼ ਪਏ ਨੇ ਹਨਾ, 500-500 ਰੁਪਿਆ ਸ਼ੂਜ਼ ਤੇ ਜਿਹੜਾ ਪ੍ਰਾਈਸ ਲਾਇਆ ਹੋਇਆ। ਲਓ ਜੀ, ਆ ਜੈਂਟਸ ਵਾਲੀ ਜੀਨ 400-400 ਰੁਪਿਆ। ਐਵੇਂ ਸਾਰੀ ਇਹ ਮਾਰਕੀਟ ਹੈ, ਤੇ ਅੰਦਰ ਚੱਲਦੇ ਹਾਂ, ਅੰਦਰੋਂ ਆਪਾਂ ਜਾ ਕੇ ਸਾਰਾ ਦਿਖਾਉਂਦੇ ਹਾਂ। ਆਹ 100-100 ਰੁਪਈਏ ਸੇਲ ਇੱਥੇ, ਕੁੜੀਆਂ ਵਾਲੇ ਟੌਪ, ਮੁੰਡੇ ਵਾਲੀਆਂ ਸ਼ਰਟਾਂ ਹਨਾ, ਸਾਰਾ ਸਮਾਨ ਇੱਥੇ ਹੁੰਦਾ। ਲਓ ਜੀ, ਆਹ ਪਰਸ ਦੇਖ ਸਕਦੇ ਹੋ, ਆਹ ਟੈਡੀ ਬੀਅਰ ਹਨਾ, ਐਵੇਂ ਦਾ ਸਾਰਾ ਸਮਾਨ ਇੱਥੇ ਸੇਲ ਦੇ ਵਿੱਚ। ਬਹੁਤ ਵੱਡੀ ਮਾਰਕੀਟ ਹੈ ਇਹ। ਇੱਧਰ ਆ ਤੁਸੀਂ ਦੇਖ ਸਕਦੇ ਹੋ ਟੌਪ ਜਿਹੜੇ ਲਾਏ ਹੋਏ ਨੇ ਹਨਾ, 150-150 ਰੁਪਿਆ ਪ੍ਰਾਈਸ ਟੌਪ ਦਾ। ਆਹ ਪਜਾਮੇ ਲਾਏ ਹੋਏ ਨੇ ਇੱਥੇ। ਲਓ ਜੀ, ਆਹ ਵੀ 150-150 ਰੁਪਿਆ ਪ੍ਰਾਈਸ। ਇਸੇ ਤਰ੍ਹਾਂ ਇੱਥੇ ਬਹੁਤ ਸਾਰਾ ਕੱਪੜਾ ਜਿਹੜਾ ਲਾਇਆ ਹੁੰਦਾ। ਲਓ ਜੀ, ਆਹ 200-200 ਰੁਪਈਏ। ਆਹ ਲੋਰਾਂ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ। ਕੁਛ ਆ ਛੋਟੇ ਬੱਚਿਆਂ ਵਾਲੇ ਕੱਪੜੇ ਵੀ ਇੱਥੇ ਹੈਗੇ ਨੇ। ਲਓ ਜੀ, ਆਹ ਪੈਂਟਾਂ ਹੋ ਗਈਆਂ ਜਿਵੇਂ ਨਾ, ਜੀਨਸ ਬਹੁਤ ਜ਼ਿਆਦਾ ਨੇ ਇੱਥੇ, ਟੀ-ਸ਼ਰਟਾਂ, ਸ਼ਰਟਾਂ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਸਾਰੀ ਮਾਰਕੀਟ ਇਹ ਜਾ ਕੇ ਆਪਾਂ। ਆਹ ਪੈਂਟਾਂ ਦੇਖ ਸਕਦੇ ਹੋ ਹਨਾ, ਕੁੜੀਆਂ ਵਾਲੀਆਂ ਸਾਰੀਆਂ ਪੈਂਟਾਂ। ਲਓ ਜੀ, ਬਹੁਤ ਸਾਰਾ ਕੱਪੜਾ ਇੱਥੇ ਇਸ ਸੇਲ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਪਜਾਮੇ ਹੋ ਗਏ ਹਨਾ, ਆਹ ਟੀ-ਸ਼ਰਟਾਂ, ਟੌਪ ਸਾਰੇ ਲਾਏ ਹੋਏ ਨੇ। ਲਓ ਜੀ, ਆਹ ਟੀ-ਸ਼ਰਟਾਂ ਆ ਗਈਆਂ ਸਾਰੀਆਂ ਕਾਲਰ ਵਾਲੀਆਂ ਹਨਾ, ਬਹੁਤ ਸਾਰੇ ਕਲਰ ਨੇ।
हाँ जी, लोअर निकर टी शर्ट, आइए जी आइए, लोअर निकर टी शर्ट।
ਲਓ ਜੀ, ਕੀ ਪ੍ਰਾਈਸ ਆ ਬਾਈ ਟੀ-ਸ਼ਰਟ ਦਾ?
500 का दो जी, दो जी, लो जी, देखो जी,
500 ਦੀਆਂ ਦੋ ਟੀ-ਸ਼ਰਟਾਂ।
500 ਦੀਆਂ ਦੋ ਨੇ ਟੀ-ਸ਼ਰਟਾਂ, ਆਹ ਦੇਖ ਸਕਦੇ ਹੋ। ਬਹੁਤ ਸਾਰੇ ਕਲਰ ਨੇ ਇੱਥੇ, ਜਿਵੇਂ ਆਹ ਗ੍ਰੇ ਕਲਰ ਦਿਖਾਇਆ ਬਾਈ ਨੇ ਹਨਾ, ਆਹ ਰੈੱਡ ਹੋ ਗਿਆ, ਬਲੈਕ ਕਲਰ ਦੇਖ ਸਕਦੇ ਹੋ। ਇੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੋਂ ਜਿਹੜੀਆਂ ਟੀ-ਸ਼ਰਟਾਂ ਮਿਲ ਜਾਣਗੀਆਂ। ਐਵੇਂ ਦਾ ਸਾਰਾ ਕੱਪੜਾ 200-200 ਰੁਪਏ ਟੌਪ ਲਾਏ ਹੋਏ ਨੇ। ਲਓ ਜੀ, ਸਾਰਿਆਂ ਤੇ ਰੇਟ ਜਿਹੜੇ ਇੱਥੇ ਲਿਖ ਕੇ ਲਾਏ ਹੁੰਦੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ,
क्रीम कलर।
ਤੇ ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਮਾਰਕੀਟ ਆ ਜਿਹੜੀ ਆਪਾਂ ਦੇਖਦੇ ਹਾਂ। ਤੇ ਇੱਥੋਂ ਆਪਾਂ ਬਾਹਰਲੀ ਸਾਈਡ ਨਿਕਲੇ ਆਏ ਤੇ ਇੱਧਰਲੇ ਵਾਲੇ ਸਾਈਡ ਤੋਂ ਵੀ ਕੁਛ ਮਾਰਕੀਟ ਆਪਾਂ ਦਿਖਾਵਾਂਗੇ ਤੁਹਾਨੂੰ, ਇਹ ਵੀ ਦਿਖਾਉਂਦੇ ਆ ਸਾਰੀ ਮਾਰਕੀਟ। ਤੇ ਇੱਥੇ ਐਵੇਂ ਸਾਰੀਆਂ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਬਾਹਰਲੀ ਸਾਈਡ ਲੱਗੀ ਹੋਈ ਹੈ। ਆਹ ਸਾਰੀਆਂ ਇੱਥੇ ਦੁਕਾਨਾਂ ਨੇ, ਇਹਨਾਂ 'ਚ ਵੀ ਉਸੇ ਤਰ੍ਹਾਂ ਬਹੁਤ ਸਾਰਾ ਕੱਪੜਾ ਹਨਾ, ਕੁੜੀਆਂ ਵਾਲਾ, ਮੁੰਡੇ ਵਾਲਾ, ਜੁੱਤੀਆਂ ਵਾਲੀਆਂ ਦੁਕਾਨਾਂ। ਤੇ ਉਹ ਦੂਜੀ ਸੇਲ ਆਹ ਸਾਈਡ ਤੇ ਆ, ਨਾਲ ਨਾਲ ਲੱਗੀ ਹੋਈ ਹੈ। ਤੇ ਆਹ ਇੱਧਰ ਦੁਕਾਨਾਂ ਨੇ ਸਾਰੀਆਂ, ਇਹਦੇ ਅੰਦਰ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ, ਸੂਟਾਂ ਵਾਲੀਆਂ, ਬੂਟ ਹੋ ਗਏ ਜਿਵੇਂ ਹਨਾ। ਕਾਫੀ ਵੱਡੀ ਮਾਰਕੀਟ ਹੈ ਇਹ। ਲਓ ਜੀ, ਇਹਦੇ ਅੰਦਰ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਨੇ। ਕੱਪੜੇ ਨੂੰ ਲੈ ਕੇ ਬਹੁਤ ਮਸ਼ਹੂਰ ਮਾਰਕੀਟ ਹੈ ਇਹ ਬਾਈ ਦੀ। ਆਹ ਦੇਖੋ ਤੁਸੀਂ, ਜਿਵੇਂ ਇੱਥੇ ਲਹਿੰਗੇ ਹਨਾ ਸਾਰੇ ਡਿਸਪਲੇ ਕੀਤੇ ਹੋਏ, ਆਹ ਜੁੱਤੀਆਂ ਪਈਆਂ ਨੇ, ਪਰਸ, ਜੁੱਤੀਆਂ, ਲਹਿੰਗੇ ਹਨਾ, ਸਾਰਾ ਸਮਾਨ ਹੁੰਦਾ ਇੱਥੇ ਕੱਪੜਿਆਂ ਦੇ ਨਾਲ ਨਾਲ। ਬਾਕੀ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਡਿਸਪਲੇ ਕੀਤੇ ਹੋਏ ਨੇ। ਆਹ ਕੁਛ ਬੱਚਿਆਂ ਵਾਲੇ ਖਿਡੌਣੇ। ਤੇ ਇੱਧਰੋਂ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ ਸਾਰੀ ਸੇਲ। ਇੱਥੇ ਸਾਰਾ ਕੁਛ ਸੇਲ ਦੇ ਵਿੱਚ ਹੀ ਹੁੰਦਾ, ਜਿਵੇਂ ਆਹ ਕੱਪੜੇ ਤੁਸੀਂ ਪਾਏ ਹੋਏ ਦੇਖ ਰਹੇ ਹੋ ਹਨਾ, ਇੱਧਰ ਸ਼ੂਜ਼ ਜਿਵੇਂ ਲਾਏ ਹੋਏ ਨੇ ਸਾਰੇ। ਲਓ ਜੀ, ਇਹ ਪੱਕੀ ਮਾਰਕੀਟ ਹੈ, ਇਹ ਸਾਰਾ ਹਫਤੇ ਵਾਂਗ ਹੀ ਹੁੰਦੀ ਹੈ। ਕਾਫੀ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਜਿਵੇਂ ਕੱਪੜੇ ਸਾਰੇ ਲਾਏ ਹੋਏ ਨੇ ਹਨਾ, ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮਿਲ ਜਾਣਗੀਆਂ ਇਸ ਮਾਰਕੀਟ ਦੇ ਵਿੱਚ। ਹਰੇਕ ਤਰੀਕੇ ਦਾ ਇੱਥੇ ਕੱਪੜਾ, ਪੈਂਟਾਂ ਹਨਾ, ਟੌਪ, ਸੂਟ, ਜੀਨ, ਮੁੰਡਿਆਂ ਵਾਲੇ, ਛੋਟਿਆਂ ਵਾਲੇ, ਆਹ ਘੜੀਆਂ, ਕੁਛ ਐਨਕਾਂ ਇੱਥੇ ਲਾਈਆਂ ਹੋਈਆਂ ਨੇ, ਦੇਖੋ ਲੈ, ਐਵੇਂ ਦਾ ਸਮਾਨ ਵੀ ਸਾਰਾ ਹੁੰਦਾ ਇੱਥੇ। ਲਓ ਜੀ, ਤੇ ਆ ਗਏ ਆਪਾਂ ਬਾਹਰਲੀ ਸਾਈਡ। ਇੱਥੇ ਕੁਛ ਸੂਟ ਲਾਏ ਹੋਏ ਨੇ, 400-400 ਰੁਪਏ ਰੇਟ ਲਾਇਆ ਹੋਇਆ ਇਹਨਾਂ ਦਾ। ਲਓ ਜੀ, ਐਵੇਂ ਸਾਰੀ ਮਾਰਕੀਟ ਹੁੰਦੀ ਆ, ਜਿਵੇਂ ਆਹ ਸੌਕਸ ਵੇਚ ਰਿਹਾ ਬਾਈ ਹਨਾ ਇੱਥੇ। ਲਓ ਜੀ, ਤੇ ਇੱਧਰੋਂ ਕੁਛ ਆਹ ਸਾਹਮਣੇ ਵਾਲੀ 'ਚ ਚੱਲਦੇ ਹਾਂ ਆਪਾਂ, ਇਹ ਦੇਖਦੇ ਹਾਂ। ਅੰਦਰੋਂ ਆਪਾਂ ਦਿਖਾਤੀ ਤੁਹਾਨੂੰ ਸਾਰੀ ਮਾਰਕੀਟ। ਇੱਧਰ ਨਾਲ ਨਾਲ ਕਾਫੀ ਸਾਰੀਆਂ ਹੋਰ ਦੁਕਾਨਾਂ ਹੈਗੀਆਂ ਨੇ। ਲਓ ਜੀ, ਆਹ ਬੈਲਟਾਂ ਹੋ ਗਈਆਂ ਜਿਵੇਂ ਹਨਾ, ਕੈਪ ਦੇਖ ਸਕਦੇ ਹੋ। ਲਓ ਜੀ, ਆਹ ਟੀ-ਸ਼ਰਟਾਂ, ਇੱਥੇ ਸਾਰਾ ਕੁਝ ਪਿਆ, ਗਰਮੀ ਵਾਲੇ ਕੱਪੜੇ ਨੇ ਸਾਰੇ। ਕੀ ਪ੍ਰਾਈਸ ਆ ਬਾਈ ਸ਼ਰਟ ਦਾ? 300, 300 ਰੁਪਏ, 300-300 ਰੁਪਏ ਦੀਆਂ ਸ਼ਰਟਾਂ ਨੇ, ਦੇਖ ਸਕਦੇ ਹੋ ਇੱਥੇ। ਲਓ ਜੀ, ਆਹ ਟੀ-ਸ਼ਰਟਾਂ ਦੇਖ ਸਕਦੇ ਹੋ, ਇੰਨਾ ਕੁ ਪ੍ਰਾਈਸ ਇੱਥੇ 300, 350, 400 ਹਨਾ, ਇੰਨੇ ਕੁ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੋਂ ਜਿਹੜੇ ਕੱਪੜੇ ਮਿਲ ਜਾਣਗੇ ਇਹ ਮਾਰਕੀਟ ਦੇ ਵਿੱਚੋਂ। ਇੱਥੇ ਕੁਛ ਐਵੇਂ ਦਾ ਸਾਰਾ ਸਮਾਨ ਵੀ ਹੈਗਾ, ਜਿਵੇਂ ਐਨਕਾਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਇਹ ਸਾਰਾ ਸੇਲ ਦੇ ਵਿੱਚ ਹੀ ਹੁੰਦਾ, ਜਿਵੇਂ ਘੜੀਆਂ ਦਿਖਾਈਆਂ ਸੀ ਅੰਦਰਲੇ ਵਾਲੇ ਪਾਸੇ ਤੁਹਾਨੂੰ ਆਪਾਂ। ਤੇ ਆਹ 400-400 ਰੁਪਏ ਇੱਥੇ ਪ੍ਰਾਈਸ ਲਾਇਆ ਹੋਇਆ ਸਾਰਾ, 250-250 ਦੇ ਕੁੜੀਆਂ ਦੇ ਟੌਪ। ਲਓ ਜੀ, ਕੱਪੜੇ ਦੀ ਕੁਆਂਟੀਟੀ ਜਿਹੜੀ ਬਹੁਤ ਜ਼ਿਆਦਾ ਇੱਥੇ। ਆਹ ਟੌਪ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਇੱਥੇ ਜਿਵੇਂ ਆਹ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਲਓ, ਆਹ ਸ਼ੂਜ਼ ਆ ਗਏ ਇੱਥੇ ਜਿਵੇਂ ਪਏ ਨੇ, ਦੇਖੋ। ਲਓ ਜੀ, ਆਹ ਇੱਥੇ ਜੀਨਸ ਆ ਗਈਆਂ ਸਾਰੀਆਂ, ਹਰੇਕ ਤਰੀਕੇ ਦਾ ਕਲਰ ਤੁਹਾਨੂੰ ਜੀਨ ਦੇ ਵਿੱਚ ਜਿਹੜਾ ਮਿਲ ਜੂ ਇੱਥੇ ਹਨਾ, ਬਲੈਕ, ਵਾਈਟ, ਹਰੇਕ ਤਰੀਕੇ ਦਾ ਕਲਰ ਆ ਜਿਹੜਾ ਮਿਲ ਜੂ। ਲਓ ਜੀ, ਤੇ ਚੱਲਦੇ ਹਾਂ ਅੱਗਿਓਂ, ਦੇਖਦੇ ਹਾਂ ਆਪਾਂ ਮਾਰਕੀਟ ਸਾਰੀ ਜਾ ਕੇ। ਤੇ ਬਾਹਰਲੇ ਵਾਲੇ ਪਾਸੇ ਇਸ ਤਰ੍ਹਾਂ ਲੱਗੀ ਹੁੰਦੀਆਂ ਨੇ ਤੇ ਉਧਰ ਸਾਰੀਆਂ ਦੁਕਾਨਾਂ ਨੇ ਬਹੁਤ ਵੱਡੀਆਂ ਵੱਡੀਆਂ, ਉਹ ਹੋਰ ਕਾਫੀ ਸਾਰੀਆਂ ਦੁਕਾਨਾਂ ਨੇ। ਪਹਿਲਾਂ ਆਪਾਂ ਬਾਹਰ ਆ ਗਏ ਸੀ, ਉਹ ਸਾਰੀਆਂ ਤੁਹਾਨੂੰ ਅੰਦਰੋਂ ਦਿਖਾਉਣੇ ਆ ਜਾ ਕੇ। ਇੱਧਰ ਨਾਲ ਨਾਲ ਸਾਰੇ ਦੁਕਾਨਾਂ ਨੇ। ਇੱਥੇ ਕੁਝ ਖਾਣ ਪੀਣ ਵਾਲੀਆਂ ਵੀ ਲੱਗੀਆਂ ਹੁੰਦੀਆਂ ਨੇ, ਜਿਵੇਂ ਲੈਮਨ ਵਾਲੀਆਂ ਆ ਗਈਆਂ ਸਾਰੀਆਂ ਹਨਾ, ਐਵੇਂ ਦੀਆਂ ਸ਼ਾਪਸ ਵੀ ਇੱਥੇ ਹੁੰਦੀਆਂ ਨੇ। ਆ ਇੱਥੇ ਦੁਕਾਨਾਂ ਦੇਖ ਸਕਦੇ ਹੋ। ਲਓ, ਇੱਥੋਂ ਆਪਾਂ ਅੰਦਰ ਜਾਵਾਂਗੇ, ਇਹਦੇ ਬਾਹਰਲੀ ਸਾਈਡ ਵੀ ਸਾਰੇ ਦੁਕਾਨਾਂ ਨੇ, ਦੇਖ ਸਕਦੇ ਹੋ। ਅੰਦਰਲੇ ਸਾਈਡ ਆ ਗਏ ਆਪਾਂ। ਆ ਕੁਛ ਪਿੱਲੋਆਂ ਦੇ ਕਵਰ ਹਨਾ, ਬੈੱਡ ਸ਼ੀਟਸ, ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਆਪਾਂ ਨੂੰ ਮਿਲ ਜਾਣਗੀਆਂ। ਲਓ ਜੀ, ਆ ਤੁਸੀਂ ਦੇਖ ਸਕਦੇ ਹੋ ਬੈਗ ਜਿਵੇਂ ਇੱਥੇ ਡਿਸਪਲੇ ਕੀਤੇ ਹੋਏ ਨੇ ਨਾ, ਸ਼ਰਟਾਂ, ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਹੈ ਇੱਥੇ। ਥੋੜ੍ਹੀ ਰੇਂਜ ਤੋਂ ਲੈ ਕੇ ਵੱਧ ਰੇਂਜ ਤੱਕ ਤੁਹਾਨੂੰ ਕੱਪੜੇ ਜਿਹੜੇ ਇੱਥੇ ਮਿਲ ਜਾਣਗੇ, ਸਸਤੇ ਤੋਂ ਸਸਤੇ, ਮਹਿੰਗੇ ਤੋਂ ਮਹਿੰਗੇ। ਕੁੜਤੇ ਹੋ ਗਏ ਜਿਵੇਂ ਕੁੜੀਆਂ ਵਾਲੇ ਹਨਾ, ਉਹ ਸਾਰੇ। ਆ ਕੁਛ ਕੋਟ ਪੈਂਟ ਅੱਛੇ ਨੇ ਇੱਥੇ ਲਾਏ ਹੋਏ ਨੇ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਇੱਥੇ ਸੂਟਾਂ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਤੇ ਇੱਧਰੋਂ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਮਾਰਕੀਟ ਜਾ ਕੇ ਸਾਰੀ। ਆ ਇੱਥੇ ਕੁਛ ਚੱਪਲਾਂ ਸ਼ੂਜ਼ ਵਾਲੀਆਂ ਸਾਰੀਆਂ ਦੁਕਾਨਾਂ ਹੈਗੀਆਂ ਨੇ ਹਨਾ। ਲਓ ਜੀ, ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਇਹ ਮਾਰਕੀਟ ਦੇ ਵਿੱਚ, ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਮਿਲੂ। ਆਹ ਸ਼ਰਟਾਂ ਹੀ ਸ਼ਰਟਾਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਲਾਈਆਂ ਹੋਈਆਂ। ਲਓ ਜੀ, ਆਹ ਸ਼ੂਜ਼ ਦੇਖ ਸਕਦੇ ਹੋ, ਇੱਥੇ ਆ ਸਾਰੇ ਸੂਟ ਪਏ ਨੇ, ਦੇਖੋ। ਲਓ ਜੀ, ਇਹ ਸਾਰੇ ਕੱਪੜੇ ਇੱਥੇ ਸੇਲ ਦੇ ਵਿੱਚ ਹੁੰਦੇ ਨੇ। ਆ ਕੁਛ ਜਵੈਲਰੀ ਵਾਲੀਆਂ ਚੀਜ਼ਾਂ ਵੀ ਇੱਥੇ ਮਿਲ ਜਾਣਗੀਆਂ, ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਜਵੈਲਰੀ ਵਾਲੀਆਂ ਨੇ ਇੱਥੇ ਦੁਕਾਨਾਂ। ਤੇ ਇੱਥੋਂ ਅੱਗੇ ਆ ਗਏ ਆਪਾਂ, ਇੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਕੱਪੜੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਬਹੁਤ ਜ਼ਿਆਦਾ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ। ਐਵੇਂ ਦੀਆਂ ਦੁਕਾਨਾਂ ਸਾਰੀਆਂ ਜਵੈਲਰੀ ਵਾਲੀਆਂ ਹਨਾ, ਸਾਰੀਆਂ ਇੱਥੇ ਮਿਲ ਜਾਣਗੀਆਂ ਤੁਹਾਨੂੰ। ਲਓ ਜੀ, ਇੱਧਰ ਸਾਰਾ ਕੱਪੜਾ ਜਿਹੜਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇੱਥੋਂ ਬਾਹਰਲੀ ਸਾਈਡ ਆ ਗਏ ਫੇਰ। ਲਓ ਜੀ, ਇੱਥੇ ਆ ਗਏ, ਇੱਥੇ ਵੀ ਆ ਟੀ-ਸ਼ਰਟਾਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ, ਲੋਅਰਾਂ ਹਨਾ। ਲਓ ਜੀ, 250-250 ਰੁਪਏ ਪ੍ਰਾਈਸ ਆ ਜਿਹੜਾ ਟੀ-ਸ਼ਰਟਾਂ ਦਾ, ਦੇਖ ਸਕਦੇ ਹੋ। 350 ਐਵੇਂ ਸਾਰਾ ਇੰਨੇ ਕੁ ਪ੍ਰਾਈਸ ਦੇ ਵਿੱਚ ਕੱਪੜਾ ਤੁਹਾਨੂੰ ਸਾਰਾ ਇੱਥੇ ਜਿਹੜਾ ਮਿਲ ਜੂ। ਆਹ ਇੱਥੇ ਦੇਖ ਸਕਦੇ ਹੋ ਸਲੀਪਰ ਪਏ ਨੇ ਕੁਛ ਹਨਾ, ਐਵੇਂ ਦੀਆਂ ਚੀਜ਼ਾਂ ਸਾਰੀਆਂ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਸਾਰੀ ਮਾਰਕੀਟ। ਤੇ ਇੱਥੇ ਆ ਐਵੇਂ ਦੇ ਸਾਰੇ ਕੱਪੜੇ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਥੋਂ ਚੱਲਦੇ ਹਾਂ ਆਪਾਂ ਹੁਣ ਬਾਹਰਲੀ ਸਾਈਡ ਨੂੰ। ਅੰਦਰੋਂ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਤੀ। ਲਓ ਜੀ, ਇਹ ਸਾਰੀ ਮਾਰਕੀਟ ਹੈ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਇੱਥੇ ਮੁੰਡਿਆਂ ਵਾਲੇ, ਕੁੜੀਆਂ ਵਾਲੇ ਹਨਾ, ਹਰੇਕ ਤਰੀਕੇ ਦੇ ਕੱਪੜੇ ਜਿਹੜੇ ਤੁਹਾਨੂੰ ਮਿਲ ਜਾਣਗੇ। ਪ੍ਰਾਈਸ ਵੀ ਆਪਾਂ ਤੁਹਾਨੂੰ ਦੱਸੇ ਹੀ ਨੇ, ਜਿਵੇਂ ਇੱਥੇ ਬੋਰਡ ਲੱਗੇ ਹੋਏ ਨੇ ਹਨਾ, ਬੋਰਡਾਂ ਤੇ ਪ੍ਰਾਈਸ ਜਿਹੜੇ ਲਾਏ ਹੋਏ ਨੇ। ਇੱਥੇ 200, 300 ਇੰਨੇ ਕੁ ਦੇ ਵਿੱਚ ਜਿਹੜੇ ਕੱਪੜੇ ਸਾਰੇ ਤੁਹਾਨੂੰ ਮਿਲ ਜਾਣਗੇ। ਲਓ ਜੀ, ਇਹ ਸ਼ਾਸਤਰੀ ਮਾਰਕਿਟ ਨਾਮ ਹੈ ਇਹ ਮਾਰਕੀਟ ਦਾ, ਆਪਾਂ ਤੁਹਾਨੂੰ ਦੱਸਿਆ ਹੀ ਆ। ਤੇ ਇੱਧਰ ਵਾਲੇ ਪਾਸੇ ਵੀ ਆ ਕੁਛ ਸਮਾਨ ਹੈਗਾ, ਫੁੱਲ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਬਹੁਤ ਸਾਰਾ ਸਮਾਨ ਇੱਥੇ ਪਿਆ, ਦੇਖ ਸਕਦੇ ਹੋ। ਆਹ ਡੈਕੋਰੇਸ਼ਨ ਵਾਲੇ ਫੁੱਲ ਹੋ ਗਏ, ਐਵੇਂ ਦਾ ਸਾਰਾ ਸਮਾਨ ਇੱਥੇ ਹੁੰਦਾ ਮਾਰਕੀਟ ਦੇ ਵਿੱਚ, ਡੈਕੋਰੇਸ਼ਨ ਵਾਲੀਆਂ ਚੀਜ਼ਾਂ ਸਾਰੀਆਂ ਦੇਖ ਸਕਦੇ ਹੋ। ਲਓ ਜੀ, ਕੱਪੜਿਆਂ ਦੇ ਨਾਲ ਨਾਲ ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ। ਬਾਕੀ ਆਪਾਂ ਨਾਮ ਤੁਹਾਨੂੰ ਦਿਖਾਤਾ ਮਾਰਕੀਟ ਦਾ ਹਨਾ, ਆਹ ਬੋਰਡ ਦਿਖਾਤਾ ਇੱਥੇ, ਆਹ ਬੋਰਡ ਲੱਗਿਆ ਹੋਇਆ ਇੱਥੇ ਸ਼ਾਸਤਰੀ ਮਾਰਕੀਟ ਦਾ। ਲਓ ਜੀ, ਇਹ ਸਾਰੀ ਮਾਰਕੀਟ ਹੈ ਬਾਈ ਦੀ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।